ਭਾਜੀ ਕੀ ਨਾਮ ਆ ਤੁਹਾਡਾ?
ਹਾਂਜੀ।
ਕੀ ਨਾਮ ਆ ਤੁਹਾਡਾ?
ਮੇਰੇ ਨਾਲ ਕੁਛ ਨਹੀਂ।
ਹੈ? ਉਹ ਫੜੀ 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 ਮਿਲਣ ਫੜ ਇਹਨੂੰ ਫੜ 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 ਲੈ ਫੜ ਲੈ ਫੜ ਲੈ ਫੜ ਲੈ ਇਹਨੂੰ ਫੜ ਲੈ। ਅਰੇ ਫੋਨ ਕਿਵੇਂ ਮਾਰਿਆ ਫੋਨ ਕਿਵੇਂ ਮਾਰਿਆ ਤੂੰ?
ਉਹਦੇ ਫੋਨ ਤੇ ਮਾਰਿਆ
ਫੋਨ ਕਿਵੇਂ ਮਾਰਿਆ?
ਮੇਰੀ ਗੱਡੀ 'ਚ ਮਾਰਿਆ ਤੂੰ।
ਬੱਲੇ ਕਰ ਇੱਥੇ ਕਰ ਇੱਥੇ ਕਰ
ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ ਕਿ ਪੁਲਿਸ ਮੁਲਾਜ਼ਮ ਨੇ ਜਿਹੜੀ ਆ ਦਾਰੂ ਕਾਫੀ ਪੀਤੀ ਹੋਈ ਆ ਇਹ ਫੋਨ ਜਿਹੜਾ ਆ ਪੱਤਰਕਾਰ ਦਾ ਫੋਨ ਵੀ ਸੁੱਟਿਆ ਹੱਥ ਮਾਰ ਕੇ
ਦਾ- ਦਾਰੂ ਪੀਤੀ ਹੋਈ ਆ ਤੂੰ ਤਾਂ ਧੱਕਾ ਮਾਰਿਆ ਇਹਨੂੰ। ਤੂੰ ਰੋਡ ਦੇ ਉੱਤੇ ਖੜ ਕੇ ਦਾਰੂ ਪੀਣਾ।
ਦਾਰੂ ਕਿਹੜੀ ਆ?
ਤੂੰ ਦਾਰੂ ਨਹੀਂ ਪੀਤੀ ਹੋਈ? ਬੁਲਾ ਇਹਦਾ ਅਫਸਰ ਨੂੰ।
ਕਿਹੜਾ ਬਿੱਲਾ ਦਿਖਾਓ ਬਿੱਲਾ ਦਿਖਾਓ ਕਿਹੜੇ ਫੋਨ?
ਆ ਛੱਡ ਦੇ। ਦਾਰੂ ਬਾਥਰੂਮ ਕਰਦੇ ਰੋਡ ਦੇ ਉੱਤੇ ਖੜ ਕੇ
ਕਿਹੜੇ ਥਾਣੇ ਤੋਂ ਸਰ ਤੁਸੀਂ?
ਉਹ ਤੂੰ ਹੈ ਕੀ ਆ?
ਕਿਹੜਾ ਮੁਲਾਜ਼ਮ ਕਿਹੜਾ ਦਾ ਕਿੱਥੇ ਆ?
ਉਹ ਬਾਈ ਜੀ ਕਿਹੜੇ ਥਾਣੇ ਤੋਂ ਦੱਸ ਤਾਂ ਦਿਓ ਮੈਨੂੰ।
ਕਿਹੜਾ ਥਾਣਾ ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ?
ਕਿਹੜੇ ਥਾਣੇ ਤੋਂ ਤੁਸੀਂ?
ਕਿਹੜੀ ਤੁਸੀਂ ਕੀ ਹੋ?
ਮੈਂ ਪੱਤਰਕਾਰ ਹਾਂ।
ਪੱਤਰ ਕਿਹੜੀ?
ਕਰੋ ਭਾਜੀ ਕਰੋ ਫੇਰ ਕਰੋ। ਥੱਪੜ ਮਾਰਦਾ ਭਾਜੀ ਥੱਪੜ ਮਾਰਿਆ ਨੇ। ਦਸ ਥੱਪੜ ਕਾ ਮਾਰਿਆ ਮੇਰੇ?
ਇਹ ਪੁਲਿਸ ਮੁਲਾਜ਼ਮ
ਥੱਪੜ ਕਾਤੇ
ਉਹ ਥੱਪੜ ਚ ਕੋਈ ਹੈ ਕੀ ਆ?
ਤੂੰ ਥੱਪੜ ਕਾਤੇ ਮਾਰਿਆ?
ਚੀਜ਼ ਕੀ ਆ?
ਤੂੰ ਥੱਪੜ ਕਾਤੇ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੂੰ ਥੱਪੜ ਕਾਤੇ ਮਾਰਿਆ ਮੇਰੇ? ਥੱਪੜ ਕਾਤੇ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੈਨੂੰ ਮੈਂ ਕਿਹਾ ਅੰਕਲ ਬਾਥਰੂਮ ਨਹੀਂ ਕਰ ਰਿਹਾ ਸੀ ਤੂੰ ਚੰਗਾ ਲੱਗਦਾ?
ਉਹ ਮੈਂ ਝਗੜਾ ਕਰ ਕਰ-
ਹਾਂ ਇਹ ਰੋਡ ਦਾ ਤਾਂ ਬਾਥਰੂਮ ਕਰਦਾ ਪਿਆ ਸੀਗਾ।
ਤੁਹਾਡੀ ਡਿਊਟੀ ਕੀਤੀ ਹੋਈ ਆ ਜੀ ਤੁਹਾਡੀ ਦਾਰੂ ਪੀਤੀ ਹੋਈ ਆ
ਮੈਂ ਬਾਥਰੂਮ ਕਰਨ ਲਿਆ ਜੋ
ਇਹ ਦਾਰੂ ਫੁੱਲ ਪੀਤੀ ਹੋਈ ਆ ਫੁੱਲ ਬੜਾ ਫੁੱਲ
ਕਿਹੜੇ ਥਾਣੇ ਤੋਂ ਜੀ ਤੁਸੀਂ ਕਿਹੜੇ ਥਾਣੇ ਤੋਂ ਦੱਸੋ
ਤੇ
ਆ ਦੇਖੋ ਭਾਜੀ ਬਾਥਰੂਮ ਵਿੱਚ ਨਿਕਲੇ ਰੋਡ ਦੇ ਉੱਤੇ ਬਾਥਰੂਮ ਕਰਦਾ ਪਿਆ ਸੀਗਾ।
ਆਹ ਦੇਖੋ ਜੀ ਇਹਦੇ ਲਿਫਟ ਵੀ ਖੁੱਲੀ ਆ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਇਹ।
ਤੇ ਮੈਂ ਆਪਣੀ
ਤੁਹਾਡਾ ਲਾਈਵ ਚੱਲਦਾ ਪਿਆ?
ਆ ਲੈ- ਨਹੀਂ ਲਾਈਵ ਚਲਾ ਦਿਓ। ਚਲਾ ਲੈ ਲਾਈਵ ਚਲਾ ਚਲਾ ਲੈ ਲਾਈਵ ਚਲਾ। ਕਰੋ ਯਾਰ ਭਾਜੀ ਕਰੋ। ਦਿਖਾਓ ਭਾਜੀ ਰੋਡ ਦੇ ਉੱਤੇ ਅੱਜ ਤਾਂ ਗੁਰਪੁਰਬ ਦਾ ਪ੍ਰੋਗਰਾਮ ਨਾ ਮੂੰਹ ਤੋਂ- ਰੋਡ ਤੇ ਮੂੰਹ ਪਿਆ ਸੀਗਾ।
ਮੈਂ ਆਪਣੇ।
ਇਹ ਥੱਪੜ ਮਾਰਿਆ ਨੇ ਸਾਡੇ ਪੱਤਰਕਾਰਾਂ ਨੇ ਤੈਨੂੰ ਰੁਕ ਜਾ ਤੈਨੂੰ ਦੱਸਦਾ ਮੈਂ। ਨਾਮ ਪਤਾ ਕਰੋ ਇਹਦਾ। ਆ ਲੋ ਜੀ।
ਆ ਲਿਖਿਆ ਮਨਦੀਪ ਇੱਕ ਮਿੰਟ ਦੁਬਾਰਾ ਦਿਖਾਇਓ ਖੜ ਜਾਓ ਇੱਕ ਮਿੰਟ।
ਮਨਦੀਪ ਸਿੰਘ ਮਨਦੀਪ ਸਿੰਘ ਮਨਦੀਪ ਸਿੰਘ ਆ ਨਾਮ ਇਹਦਾ।